ਮੇਰਾ ਨਾਮ ਹੈਗਾ ਜੀ ਸਿਮਰ ਸੰਧੂ ਵੈਸੇ ਮੇਰਾ ਫੁੱਲ ਨੇਮ ਸਿਮਰਨਜੀਤ ਕੋਹੜਾ ਔਰ ਇਸ ਲਾਈਨ ਦੇ ਵਿੱਚ ਮੇਰਾ ਨਾਮ ਸਿਮਰ ਸੰਧੂ ਆ। ਮੈਂ ਇੱਕ ਵੀਡੀਓ ਜਿਹੜੀ ਲਗਾਤਾਰ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਨਾ ਤੁਸੀਂ ਕੁਝ ਬੋਲਦੇ ਵੀ ਦਿਖਾਈ ਦੇ ਰਹੇ ਹੋ ਤੇ ਉਹਨੂੰ ਲੈ ਕੇ ਕਾਫੀ ਜ਼ਿਆਦਾ ਜਿਹੜੀ ਕੀ ਪੂਰਾ ਵਿਵਾਦ ਕੀ ਹੋਇਆ ਸੀ ਉਹ ਦੱਸੋ। ਉਹ ਵਿਵਾਦ ਜੀ ਇਹ ਹੋਇਆ ਸੀਗਾ ਸਾਨੂੰ ਰੈਗੂਲਰਲੀ ਇਹ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਨੇ ਬਟ ਇਹ ਜਿਹੜਾ ਵਿਵਾਦ ਸੀਗਾ ਜਿਆਦਾ ਕੀ ਕਹਿੰਦੇ ਆ ਕਿ ਜਿਹਨੂੰ ਕਹਿੰਦੇ ਨੇ ਆਪਾਂ ਕਿ ਹਾਈਲਾਈਟ ਨਹੀਂ ਮਤਲਬ ਇਹ ਚੀਜ਼ ਮੇਰੇ ਨਾਲ ਪਹਿਲੀ ਵਾਰ ਹੋਈ ਹੈ ਜਿਸ ਵਿੱਚ ਮੈਂ ਹਰਟ ਹੋਈ ਹਾਂ। ਚੀਜ਼ਾਂ ਪਹਿਲਾਂ ਵੀ ਹੋਈਆਂ ਨੇ ਇਦਾਂ ਦੀਆਂ ਕੋਈ ਇਸ਼ਾਰੇ ਕਰਦਾ ਆਪਾਂ ਇਗਨੋਰ ਕਰ ਦਿੰਨੇ ਆ ਕੋਈ ਬੈਡ ਮਤਲਬ ਇਸ਼ਾਰੇ ਕਰੇ ਇੰਗੁਲਾੰਦਲਾ ਕਰ ਰਿਹਾ ਜੋ ਵੀ ਆਪਾਂ ਇਗਨੋਰ ਕਰ ਦਿੰਨੇ ਆ ਆਪਾਂ ਦੂਜੇ ਪਾਸੇ ਲੱਗ ਜਾਨੇ ਆਪਣਾ ਧਿਆਨ ਹਟਾ ਕੇ ਕਿਉਂਕਿ ਸਾਨੂੰ ਕਿਹਾ ਜਾਂਦਾ ਵਾ ਕਿ ਤੁਸੀਂ ਆਪਣੀ ਪਰਫਾਰਮਾਂਸ 'ਤੇ ਧਿਆਨ ਦੇਣਾ ਆ ਬਸ ਠੀਕ ਆ ਓਕੇ ਤੇ ਇਸ ਬੰਦੇ ਨੇ ਕੀ ਕੀਤਾ ਮੈਨੂੰ ਕਹਿੰਦਾ ਕਿ ਤੂੰ ਸਟੇਜ ਦੇ نیچے ਆ ਕੇ ਡਾਂਸ ਕਰ ਠੀਕ ਆ ਮੈਂ ਕੱਲੀ ਖੜੀ ਸੀ ਉਸ ਵੀਡੀਓ ਤੁਸੀਂ ਦੇਖਿਆ ਮੈਂ ਕੱਲੀ ਖੜੀ ਸੀ ਤੇ ਮੈਨੂੰ ਕਹਿੰਦਾ نیچے ਆ ਕੇ ਡਾਂਸ ਕਰ ਆਪਣੀ ਪੈਸੇ ਦੀ ਧੋਸ ਦਿਖਾ ਰਿਆ ਸੀ ਮੈਨੂੰ ਤੇ ਫਿਰ ਮੈਨੂੰ ਕਹਿੰਦਾ ਕਿ ਤੁਸੀਂ ਜੇ ਨਹੀਂ نیچے ਆਣਾ ਕਹਿੰਦਾ ਤੂੰ ਜਾਓ ਮੈਨੂੰ ਕਹਿੰਦਾ ਤੂੰ ਸਟੇਅਰ ਤੋਂ نیچے ਜਾ ਮੈਂ ਕਿਹਾ ਠੀਕ ਆ ਮੈਂ ਕਿਹਾ ਮੈਂ ਚਲ ਜਾਨੀ ਆ ਇੱਕ ਵਾਰੀ ਮੈਂ ਚਲ ਗਈ ਫਿਰ ਦੂਜੀ ਵਾਰ ਮੈਨੂੰ ਉਹਨਾਂ ਨੇ ਆਪ ਉਹਨਾਂ ਨੇ ਭੇਜਿਆ ਕਿ ਉਹ ਤੁਹਾਨੂੰ ਨਾ ਬੁਲਾਉਂਦੇ ਪਏ ਆ ਡਾਂਸਿੰਗ ਠੀਕ ਹੈ ਮੈਂ ਗਈ ਉੱਥੇ ਖੜੀ ਖੜੀ ਹੋ ਗਈ ਮੈਂ ਉੱਥੇ ਡਾਂਸ ਕਰਨ ਲਈ ਖੜੀ ਹੋ ਗਈ ਕਿ ਫਿਰ ਵੀ ਮੈਨੂੰ ਕਹਿੰਦੇ ਆ ਕਿ ਤੂੰ ਨਾ نیچے ਆ ਕੇ ਤੈਨੂੰ ਕਿਹਾ ਸੀ ਤੈਨੂੰ ਕਿਹਾ ਨੀਚੇ ਆ ਮੈਂ ਕਿਹਾ ਮੈਨੂੰ ਉਹਨਾਂ ਨੇ ਪਿੱਛੇ ਵਾਲਿਆਂ ਨੇ ਭੇਜਿਆ ਲਾਡੀ ਹੋਣਾ ਨੇ ਕਿ ਸਿਰਫ ਉੱਪਰ ਹੀ ਡਾਂਸ ਕਰਨਾ نیچے ਨਹੀਂ ਜਾਣਾ ਮੈਂ ਜਿਹੜੀ ਪੂਰੀ ਵਾਰਦਾਤ ਹੋਈ ਹੈ ਨਾ ਫਿਰ ਮੈਨੂੰ ਕਹਿੰਦੇ ਆ ਕਿ ਦੂਜੇ ਬੰਦੇ ਇੱਕ ਆ ਕੇ ਕਹਿੰਦਾ ਮੈਂ ਉਹਨੂੰ ਬੋਲਿਆ ਮੈਂ ਕਿਹਾ ਮੈਂ ਵੀ ਕੁੜੀ ਆ ਮੈਂ ਵੀ ਇਨਸਾਨ ਆ ਠੀਕ ਆ ਨਾ ਮੈਂ ਕੰਮ ਕਰਦੀ ਦਾ ਮਤਲਬ ਵੇ ਥੋੜੀ ਤੁਸੀਂ ਮੈਨੂੰ ਇਦਾਂ ਦਾ ਮੈਂ ਬੋਲਦੀ ਪਈ ਸੀ ਹੱਲੇ ਤੇ ਉਹ ਦੂਜੇ ਬੰਦੇ ਨੇ ਆ ਕੇ ਗਲਾਸ ਮੇਰੇ ਵੱਲ ਸਿੱਟਿਆ ਮਾਰਿਆ ਗਲਾਸ ਹਾਂਜੀ दारू ਸੀਗੀ ਉਹਦੇ ਵਿੱਚ ਸ਼ਰਾਬ ਸੀਗੀ ਉਹਦੇ ਵਿੱਚ ਤੇ ਉਹ ਉਹਨਾਂ ਨੇ ਮੈਨੂੰ ਮਤਲਬ ਮੇਰੇ ਵੱਲ ਮਾਰਿਆ ਅਟੈਕ ਆਪਣੀ ਵੱਲੋਂ ਕੀਤਾ ਪਰ ਮੇਰੇ ਲੱਗਿਆ ਨਹੀਂ ਉਹ ਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਬਾਹਾਂ ਵਗੈਰਾ ਖਿੱਚ ਲੀਆਂ ਮੇਰੀਆਂ ਫਿਰ ਮੈਂ ਥੋੜਾ ਹਾਈਪਰ ਹੋ ਗਈ ਤਾਂ ਫਿਰ ਮੈਂ ਗਾਲਾ ਗੂਲਾ ਜਿਹੜੀਆਂ ਕੱਡੀਆਂ ਵਾ ਜੀ ਹਾਂ ਮੈਂ ਕੱਡੀਆਂ ਨੇ ਕਿਉਂਕਿ ਅ ਇਨਸਾਨ ਆ ਮੈਂ ਕੁੜੀਆਂ ਤਾਂ ਜੇ ਮੈਂ ਗੰਦੀ ਗੰਦੀ ਲੈਂਗੁਏਜ ਯੂਜ਼ ਕਰ ਲਈ ਤਾਂ ਫਿਰ ਕੀ ਹੋ ਗਿਆ ਪਰ ਹੈਗੀ ਤਾਂ ਇਨਸਾਨ ਉਹਨਾਂ ਨੇ ਡਰਿੰਕ ਕੀਤੀ ਹੋਈ ਸੀ ਹਾਂਜੀ ਜੀ ਬਿਲਕੁਲ ਉਹਨਾਂ ਨੇ ਪੈਗ ਵਾਲਾ ਮੇਰੇ ਜਿਹੜਾ ਗਲਾਸ ਮਾਰਿਆ ਵਾ ਹਾਂਜੀ ਸ਼ਰਾਬ ਚ ਰਜੋ ਇਸੀ ਮਤਲਬ ਦਰੂਦ ਦੀ ਹਾਂਜੀ ਹਾਂਜੀ ਬਿਲਕੁਲ ਮੈਂ ਤਾਂ ਇਹ ਕਿ ਨਹੀਂ ਜੀ ਸ਼ਰਾਬ ਪੀਤੀ ਵੀ ਹੁੰਦੀ ਆ ਤੇ ਉਹਨਾਂ ਦੀਆਂ ਭੈਣਾਂ ਵੀ ਆਈਆਂ ਹੁੰਦੀਆਂ ਨੇ ਮਾਵਾ ਵੀ ਤਾਂ ਨਾਲ ਆਈਆਂ ਹੁੰਦੀਆਂ ਨੇ ਤੇ ਇਹ ਇਹ ਦੂਜੀਆਂ ਬਗਾਨੀਆਂ ਕੁੜੀਆਂ ਨਹੀਂ ਕਿ ਉਹ ਇਦਾਂ ਦਾ ਰਿਐਕਟ ਕਰਦੇ ਨੇ ਨਹੀਂ ਲੱਗਦਾ ਨਹੀਂ ਕਿ ਇੱਕ ਮਤਲਬ ਮਹਿਲਾ ਵਾਸਤੇ ਜਾਂ ਕੁੜੀਆਂ ਵਾਸਤੇ ਬੜਾ ਔਖਾ ਹੋ ਗਿਆ ਕਿਉਂਕਿ ਹੁਣ ਕਾਰੋਬਾਰਤਾ ਜਾਂ ਕੰਮ ਤਾਂ ਕਰਨਾ ਹੀ ਕਰਨਾ ਵਾ ਬਿਲਕੁਲ ਜੀ ਵੀ ਜੇ ਹੁਣ ਜਿੱਦਾਂ ਤੁਸੀਂ ਸਟੇਜ ਪਰਫਾਰਮੈਂਸ ਜਿਸ ਤਰ੍ਹਾਂ ਦਾ ਸਲੂਕ ਕੀਤਾ ਗਿਆ ਪੜੇ ਲਿਖੇ ਹੋਣ ਦੇ ਬਾਵਜੂਦ ਲੋਕ ਇਸ ਤਰ੍ਹਾਂ ਜਿਹੜਾ ਮਹਿਲਾਵਾਂ ਨਾਲ ਸਲੂਕ ਕਰਦੇ ਲੱਗਦਾ ਕਿਤਨਾ ਕਿਤੇ ਹਾਂਜੀ ਬਿਲਕੁਲ ਇਹ ਸਿਕਿਉਰਟੀ ਪਤਾ ਕੀ ਹੈ 40% ਲੋਕ ਨਹੀਂ ਜਿਹੜੇ ਜਿਹੜੇ ਅੱਜ ਕੱਲ ਜਿਹੜੇ ਵੈਸੇ ਤਾਂ ਮੇਰੀਆਂ ਪਾਰਟੀਆਂ ਸਾਰੀਆਂ ਐਨਆਰਏ ਹੁੰਦੀਆਂ ਵਧੀਆ ਫੰਕਸ਼ਨ ਹੁੰਦੇ ਮੈਂ ਫਰੈਂਡ DJ ਨਕੋਦਰ ਦੇ ਨਾਲ ਕੰਮ ਕਰਦੀ ਰਹੀਆਂ ਤੇ ਲਾਸਟ ਤੇ ਉਸ ਬੰਦੇ ਨੇ ਵੀ ਆ ਕੇ ਮੈਨੂੰ ਕਹਿਤਾ ਜਦੋਂ ਆਹ ਪ੍ਰੋਬਲਮ ਹੋਈ ਹੈ ਤੇ ਉਹ ਵੀ ਬੰਦਾ ਮੈਨੂੰ ਆ ਕੇ ਕਹਿੰਦਾ ਆ ਸਾਡਾ ਨਾਂ ਨਹੀਂ ਹੈਗਾ ਵਿੱਚ ਸਾਡੇ ਬੈਨਰ ਦਾ ਨਾਂ ਨਹੀਂ ਹੈਗਾ ਮੈਂ ਕਿਹਾ ਉਹ ਦਿਨ ਭੁੱਲ ਗਿਆ ਵਾ ਜਦੋਂ ਤੇਰੇ ਬੈਨਰ ਤੇ ਮੈਂ ਤਿੰਨ ਚਾਰ ਸਾਲ ਕੰਮ ਕੀਤੇ ਆ ਮਤਲਬ ਇੱਥੇ ਕਹਿਣ ਦਾ ਮਤਲਬ ਇਹ ਆ ਕਿ ਸਿਕਿਉਰਟੀ ਕੋਈ ਨਹੀਂ ਹੈਗੀ ਸਾਡੀ ਸਿਰਫ ਅਸੀਂ ਆ ਦੀ ਰਿਸਪੌਂਸਿਬਿਲਟੀ ਤੇ ਕੰਮ ਕਰਦੇ ਆ ਤੇ ਇਹ ਜਿਹੜੇ ਲੋਕ ਸਮਝ ਲੈਂਦੇ ਨੇ ਕਿ ਇਹਨਾਂ ਦੀ ਮਜਬੂਰੀ ਆ ਤੇ ਮੈਂ ਇਸ ਨੂੰ ਸਿੱਧਾ ਗੱਲ ਕਹਿਣਾ ਚਾਹੂੰਗੀ ਜਿਹੜੇ ਲੋਕੀ ਕਹਿੰਦੇ ਨੇ ਇਹ ਕਾਦੀ ਮਜਬੂਰੀ ਹੋਈ ਜੀ ਡਾਂਸ ਹੀ ਕਰਨਾ ਹੈ ਚਲਿੱਤਰਤਾ ਹੀ ਕਰਨੀ ਹੈ ਨੱਚਤਰਤਾ ਹੀ ਕਰਨੀ ਆ ਤੁਸੀਂ ਹੋਰ ਵੀ ਕੰਮ ਕਰ ਲਓ ਨਹੀਂ ਪਈ ਮੈਂ ਤਾਂ ਡਾਂਸ ਕਰਨਾ ਮੇਰੀ ਜੋਬ ਆ ਡਾਂਸ ਤੁਹਾਡੇ ਗਰੁੱਪ ਨੇ ਤੁਹਾਡਾ ਸਟੈਂਡ ਲਿਆ ਤੁਹਾਡੇ ਨਾਲ ਖੜੇ ਹੋ ਹਾਂਜੀ ਤੁਹਾਡੇ ਗਰੁੱਪ ਨੇ ਸਟੈਂਡ ਲਿਆ ਨਹੀਂ ਜੀ ਉਹ ਸਿਰਫ ਮੈਨੂੰ ਕਹਿ ਰਹੇ ਸੀਗੇ ਕਿ ਸਿਮਰ ਆਪਾਂ ਪੇਮੈਂਟ ਲੈਣੀ ਹੈ ਤੂੰ ਚੁੱਪ ਕਰ ਜਾ ਪੇਮੈਂਟ ਮਿਲੀ ਤੁਹਾਨੂੰ ਬਾਅਦ ਵਿੱਚ ਹਾਂਜੀ ਪੇਮੈਂਟ ਉਹਨਾਂ ਨੇ ਮੈਨੂੰ ਪਹਿਲਾਂ ਹੀ ਕਰਦੀ ਸੀ ਕਿ ਤੂੰ ਜਾ ਇੱਥੋਂ ਮੈਂ ਕਿਹਾ ਮੈਂ ਕਿਉਂ ਜਾਵਾਂ ਜਦ ਮੇਰੀ ਕੋਈ ਗਲਤੀ ਨਹੀਂ ਆ ਹੂੰ ਠੀਕ ਹੈ ਕਰੀਆ ਕੰਪਲੀਟ ਕਰਾ ਕੀਤੀ ਸੀ ਉਹਨਾਂ ਦੇ ਵੱਲ ਹਾਂਜੀ ਉਹ ਮੈਂ ਤੁਹਾਨੂੰ ਦੱਸਿਆ ਨਾ ਉਹ ਪੈਸੇ ਦੀ ਧੂਸ ਦਿਖਾ ਰਹੇ ਸੀ ਤੇ ਮੈਂ ਮੈਂ ਸਭ ਕੋ ਗਰੁੱਪ ਵਾਲਿਆਂ ਨੂੰ ਕਿਹਾ ਤੁਸੀਂ ਇੱਕ ਵਾਰੀ ਮੇਰੇ ਨਾਲ ਖੜੇ ਤਾਂ ਹੋਵੋ ਮੈਂ ਤੁਹਾਡੇ ਪੂਰਾ ਸੀਜ਼ਨ ਫ੍ਰੀ ਸ਼ੋਅ ਲਾਵਾਂਗੀ ਔਰ ਉਹ ਕੋਈ ਵੀ ਬੰਦਾ ਮੇਰੇ ਵੱਲ ਦੀ ਗੱਲ ਛੱਡ ਕੇ ਉਹਨਾਂ ਵੱਲ ਦੀ ਹੀ ਗੱਲ ਕਰਦਾ ਹਾਂ ਹਾਂਜੀ ਹਾਂਜੀ ਮੈਂ ਸਮਰਾਲੇ ਕੰਪਲੇਂਟ ਕੀਤੀ ਹੋਈ ਹੈ ਜਿਵੇਂ ਅੱਜ ਤੁਹਾਡੇ ਨਾਲ ਆ ਕੱਲ ਨੂੰ ਕਿਸੇ ਹੋਰ ਨਾਲ ਵੀ ਹੋ ਸਕਦਾ ਹੈ ਇਹ ਗੱਲਾਂ ਇਹ ਗੱਲਾਂ ਹੁੰਦੀਆਂ ਰਹਿੰਦੀਆਂ ਨੇ ਕੁਝ ਚੀਜ਼ਾਂ ਸਾਹਮਣੇ ਆਉਂਦੀਆਂ ਕੁੜੀਆਂ ਦੇ ਨਾਲ ਕੁਝ ਕੁੜੀਆਂ ਜਿਹੜੀਆਂ ਨੇ ਘਰਦਿਆਂ ਤੋਂ ਚੋਰੀ ਕੰਮ ਕਰ ਰਹੀਆਂ ਨੇ ਇਸ ਲਾਈਨ ਦੇ ਵਿੱਚ ਤੇ ਉਹ ਇਸ ਕਰਕੇ ਕਹਿੰਦੀਆਂ ਨੇ ਕਿ ਨਹੀਂ ਛੱਡ ਪਰਾਂ ਤੇ ਕਈ ਕੁੜੀਆਂ ਕਹਿੰਦੀਆਂ ਕਿ ਡਰ ਜਾਂਦੀਆਂ ਨੇ ਹਨਾ ਇਦਾਂ ਹੁੰਦਾ ਵਾ ਤੇ ਤੁਹਾਡੇ ਪਰਿਵਾਰ ਨੇ ਤੁਹਾਡੇ ਸਾਥ ਦਿੱਤਾ ਤੁਹਾਡਾ ਪਰਿਵਾਰ ਨਾਲ ਖੜਾ ਹੈ ਤੁਹਾਡੇ ਹਾਂਜੀ ਹਾਂਜੀ ਬਿਲਕੁਲ ਮੇਰਾ ਪਰਿਵਾਰ ਨਾਲ ਸਾਰਾ ਹੀ ਖੜਾ ਹੈ ਮੇਰੇ ਪਰਿਵਾਰ ਨੇ ਇਹ ਵੀ ਗੱਲ ਕਹੀ ਹੈ ਕਿ ਤੂੰ ਇਹ ਕੰਮ ਨਾ ਕਰਿਆ ਕਰ ਮੈਂ ਕਹਿੰਨੀ ਆ ਕਿ ਦੇਖੋ ਮੈਂ ਕੋਈ ਗਲਤ ਕੰਮ ਨਹੀਂ ਕਰ ਰਹੀ ਮੈਨੂੰ ਪਤਾ ਤੇ ਮੇਰੇ ਰੱਬ ਨੂੰ ਪਤਾ ਹੈ ਠੀਕ ਹੈ ਨਾ ਜੇ ਮੈਂ ਸਟੇਜ ਤੇ ਜਾ ਕੇ ਲੱਤਾਂ ਮਾਰਦੀ ਪਈਆਂ ਇਟ ਮੀਨਸ ਕਿ ਮੈਂ ਸਹੀ ਕਰ ਰਹੀ ਮੈਂ ਕੋਈ ਗਲਤ ਨਹੀਂ ਦੁਨੀਆ ਦੇ ਸਾਹਮਣੇ ਕਰ ਰਹੀ ਆ ਜੋ ਕਰ ਰਹੀ ਆ ਅੱਛਾ ਇੱਕ ਹਾਸਾ ਵੀ ਵਾਪਰਿਆ ਸੀ ਪਹਿਲਾਂ ਵੀ ਇੱਕ ਮਹਿਲਾ ਕਲਾਕਾਰ ਦੇ ਨਾਲ ਜਦੋਂ ਹਾਂਜੀ ਗੋਲੀ ਵਾਲਾ ਹਾਸਾ ਵਾਪਰਿਆ ਸੀ ਨਾ ਹਾਂ ਨਾ ਕੋਈ ਸਕੇਉ ਨਹੀਂ ਹੈ ਇਦੇ ਵਿੱਚ ਗਲਤੀ ਸਿਰਫ ਆਰਗੇਨਾਈਜ਼ਰਾਂ ਦੀ ਹੈ ਜੀ ਕਿਉਂ ਕਿ ਕਿਉਂਕਿ ਇਹ ਪਹਿਲਾਂ ਇਹ ਪਤਾ ਕੀ ਕਹਿੰਦੇ ਨੇ ਉਹ ਪਾਰਟੀ ਖੁਸ਼ ਹੋਣੀ ਚਾਹੀਦੀ ਆ ਪਾਰਟੀ ਖੁਸ਼ ਹੋਣੀ ਚਾਹੀਦੀ ਆ ਇਹ ਚੀਜ਼ਾਂ ਇਹ ਕਹਿੰਦੇ ਨੇ ਕਿ ਪਾਰਟੀ ਖੁਸ਼ ਹੋਣੀ ਚਾਹੀਦੀ ਐ ਸੇ ਚਲੋ ਠੀਕ ਹੈ ਕਈ ਲੋਕ ਬਹੁਤ ਚੰਗੇ ਹੁੰਦੇ ਨੇ ਬਹੁਤ ਵਧੀਆ ਹਨਾ ਕਈ ਲੋਕ ਸਾਨੂੰ ਕਹਿੰਦੇ ਵੀ ਨੇ ਹੁਣ ਜਿਵੇਂ ਹੀਰਾ ਇੰਟਰਨੈਸ਼ਨਲ ਜੱਗੀ ਆ ਜੱਗੀ ਅਮਰਗੜੀਆ ਉਹ ਸਾਨੂੰ ਕਹਿੰਦਾ ਕਿ ਤੁਸੀਂ ਉਹਨਾਂ ਆਡੀਅੰਸ ਵਾਲੇ ਨਹੀਂ ਦੇਖਣਾ ਜੀ ਤੁਸੀਂ ਪਰਫਾਰਮ ਕਰਨੀ ਆ ਸਿਰਫ ਤੁਸੀਂ ਪਰਫਾਰਮ ਕਰਨੀ ਆ ਤੁਸੀਂ ਆਡੀਅਨਸ ਨੂੰ ਆਡੀਅਨਸ ਨਾਲ ਮਤਲਬ ਨਹੀਂ ਆ ਤੁਸੀਂ ਪਰਫਾਰਮ ਕਰਨੀ ਆ ਠੀਕ ਹੈ ਉਹ ਵੈਲ ਨੇ ਤੇ ਬਾਕੀਆਂ ਨੂੰ ਇਹ ਹੁੰਦਾ ਕਿ ਸਾਨੂੰ ਇਨਾਮ ਮਿਲ ਜੇ ਇਨਾਮ ਮਿਲ ਜੇ ਬਸ ਕੁੜੀਆਂ ਦੇ ਸਿਰ ਤੇ ਪ੍ਰਸ਼ਾਸਨ ਨੂੰ ਕੀ ਅਪੀਲ ਕਰਨੀ ਆ ਪ੍ਰਸ਼ਾਸਨ ਕੀ ਹੁੰਦਾ ਵੈਸੇ ਸਰਕਾਰ ਸਰਕਾਰ ਅੱਛਾ ਪੁਲਿਸ ਸਰਕਾਰ ਨੂੰ ਪੁਲਿਸ ਨੂੰ ਇਹੀ ਕਹੂੰਗੀ ਕਿ ਭਾਈ ਤੁਸੀਂ ਜਿਹੜੀ ਮੇਰੀ ਮੇਰਾ ਖੁਦ ਦਾ ਪਰਸਨਲ ਮਾਮਲਾ ਵਾ ਏ ਤੇ ਮੈਂ ਆਪਦੀ ਜਿਹੜੀ ਮੇਰੀ ਸੈਲਫ ਰਿਸਪੈਕਟ ਆ ਉਹ ਵਾਪਸ ਚਾਹਨੀ ਆ ਉਸ ਬੰਦੇ ਤੇ ਮੈਂ ਕੇਸ ਕਰਨਾ ਮਾਨ ਹਾਲੀ ਦਾ ਚਾਹੇ ਕਿੰਨਾ ਟਾਈਮ ਵੀ ਚੱਲੇ ਮੈਂ ਉਹ ਚੱਲਣ ਲਈ ਤਿਆਰ ਆ ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਜਾਰੀ ਕੀਤੀ ਗਈ ਆ ਉਹ ਉਹਨਾਂ ਵੱਲੋਂ ਜਾਰੀ ਕੀਤੀ ਗਈ ਆ ਉਹ ਉਹ ਮੈਨੂੰ ਜਿਹੜਾ ਬੰਦੇ ਨੇ ਸਪான்ਸਰ ਕੀਤਾ ਸੀ ਲਾਢੀ ਗਿੱਲ ਨੇ ਭੇਜੀ ਆ ਮੇਰੇ ਮੈਨੇਜਰ ਨੂੰ ਮੈਨੇਜਰ ਨੇ ਭੇਜੀ ਆ ਮੈਨੂੰ ਮੈਂ ਫਿਰ ਆਪਦੇ ਸਟੇਟਸ ਤੇ ਪਾਈ ਆ ਤੇ ਸਟੇਟਸ ਤੇ ਮੈਂ ਲਿਖ ਕੇ ਪਾਇਆ ਸੀ ਕਿ ਇੱਜ਼ਤ ਕਰੋਗੇ ਤੱਕਰਾਓਗੇ ਨਹੀਂ ਤੇ ਗਾਲ੍ਹਾਂ ਹੀ ਸੁਣੋਗੇ ਤੇ ਹੁਣ ਪੋਸਟ ਕੰਪਲੇਟ ਕਰ ਦਿੱਤੀ ਕੀ ਇਹ ਤਾਂ ਅਸੀਂ ਹਾਂਜੀ ਮੈਂ ਸਮਰਾਲੇ ਕੰਪਲੇਂਟ ਕੀਤੀ ਹੋਈ ਆ ਹਾਂਜੀ ਹਾਂਜੀ ਚਲੋ ਆਓ